ਹਾਂਜੀ ਸਰ, ਅੱਜ ਆਪਾਂ ਪੁਰਾਣੇ ਟਾਂਡਾ ਰੋਡ ਤੇ ਆਏ ਹੈਗੇ ਆ, ਕੀ ਹੈਗਾ ਮਾਮਲਾ ਇਹ?
ਇੱਥੇ ਜੀ ਇੱਕ ਰਿਸ਼ੀ ਕੇਅਰ ਸੈਂਟਰ ਆ, ਆਪਣੇ ਹਸਪੀਟਲ ਆ ਅੱਖਾਂ ਦਾ, ਤੇ ਇਹ ਆਪਣੇ ਇੱਕ ਹਫ਼ਤੇ ਤੋਂ ਇੱਥੇ ਨਹੀਂ ਆਏ ਹੈਗੇ ਡਾਕਟਰ ਸਾਹਿਬ। ਹਰ ਸ਼ਨੀਵਾਰ ਦੀ ਸ਼ਨੀਵਾਰ ਹੀ ਆਉਂਦੇ ਆ। ਅੱਜ ਇਹਨਾਂ ਨੇ ਸ਼ਨੀਵਾਰ ਆ ਕੇ ਦੇਖਿਆ ਤੇ ਇੱਥੇ ਇਹਨਾਂ ਦਾ ਸਿਲੰਡਰ ਵਗੈਰਾ ਚੋਰੀ ਹੋ ਗਿਆ, ਫਿਰ ਬਾਕੀ ਤਾਰਾਂ ਵਗੈਰਾ ਪੱਟ ਕੇ ਲੈ ਗਏ ਆ, ਅੰਦਰੋਂ ਸਾਰਾ ਇਹ ਤੋੜ ਦਿੱਤੇ ਆ ਕਾਫੀ ਕੁਛ, ਤੇ ਹੋਰ ਵੀ ਕਈ ਚੀਜ਼ਾਂ, DVR ਵੀ ਚੱਕ ਕੇ ਲੈ ਗਏ ਆ। ਹੁਣ ਪਤਾ ਕਰ ਰਹੇ ਆ, ਤਫਤੀਸ਼ ਕਰ ਰਹੇ ਹਾਂ, ਹੁਣ ਇਹ ਕੈਮਰੇ ਵਗੈਰਾ ਦੇਖ ਰਹੇ ਬਾਹਰੋਂ, ਇਹਨਾਂ ਦਾ DVR ਵੀ ਲੈ ਗਏ ਆ, ਦੇਖ ਰਹੇ ਕਰ ਰਹੇ ਆ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਹਾਂਜੀ, ਮੇਰਾ ਨਾਮ ਡਾਕਟਰ ਕਰਨਦੀਪ ਰਿਸ਼ੀ ਹੈ। ਮੈਂ
ਇਹ ਕੀ ਹੋਇਆ ਸਾਰਾ ਵੀ ਇਹ ਜਿਹੜਾ ਮਾਮਲਾ ਹੋਇਆ ਜਿਹੜਾ?
ਹਾਂਜੀ, ਮੈਂ ਐਕਚੁਅਲੀ ਟਾਂਡੇ ਦਾ ਨਿਵਾਸੀ ਹਾਂ ਅਤੇ ਇੱਥੇ ਮੈਂ ਹਰ ਸ਼ਨੀਵਾਰ 9 ਤੋਂ 11, 11:30 ਦੇ ਵਿੱਚ ਆਉਂਦਾ ਅਤੇ ਇਹ ਸਾਡਾ ਘਰ ਵੀ ਹੈ ਅਤੇ ਇੱਥੇ ਇੱਕ ਕਲੀਨਿਕ ਵੀ ਥੋੜ੍ਹਾ ਹੈ ਸਾਡਾ, ਜਿਸ 'ਚ ਪੇਸ਼ੈਂਟ ਵਗੈਰਾ ਜਿਹੜੇ ਹੁਸ਼ਿਆਰਪੁਰ ਦੇ ਪੇਸ਼ੈਂਟ ਕਈ ਵਾਰ ਉਹਨਾਂ ਨੂੰ ਇੱਥੇ ਬੁਲਾ ਲਈਦਾ।
ਇਹ ਕੀ ਹੈਗਾ ਇਹ? ਅੱਛਾ ਜੀ।
ਅਤੇ ਜਦੋਂ ਮੈਂ ਆਇਆ ਤਾਂ ਮੈਂ ਦੇਖਿਆ ਕਿ ਬਾਹਰਲਾ ਤਾਲਾ ਜਿਹੜਾ ਹੈ ਇਸ ਦਰਵਾਜ਼ੇ ਟੁੱਟੇ ਹੋਏ ਹੈਗੇ ਆ, ਪੌੜੀ ਬਾਹਰ ਰੱਖੀ ਹੋਈ ਹੈ ਅਤੇ ਸਾਰੀ ਇਲੈਕਟ੍ਰੀਕਲ ਫਿਟਿੰਗ ਸਾਰੀ ਤੋੜੀ ਹੋਈ ਹੈ। ਉਸ ਤੋਂ ਬਾਅਦ ਪਤਾ ਲੱਗਿਆ ਕਿ DVR ਜੋ ਹੈ ਉਹ ਵੀ ਉਠਾ ਕੇ ਲੈ ਗਏ, ਇੱਥੇ ਸਿਲੰਡਰ ਹੈ, ਗੈਸ ਸਿਲੰਡਰ ਸੀ, ਉਹ ਵੀ ਚੱਕ ਕੇ ਲੈ ਗਏ।
ਤੇ ਹੋਰ ਕੀ ਨੁਕਸਾਨ ਹੋਇਆ ਸਾਰਾ?
ਮੇਨ ਫਿਟਿੰਗ, ਤਾਰਾਂ, ਸਵਿੱਚ ਅਤੇ ਜਿਹੜੇ ਵੀ ਪੱਖੇ ਸੀਗੇ ਇਹਨਾਂ ਨੂੰ ਲੂਜ਼ ਕਰ ਦਿੱਤਾ। ਮੇਬੀ ਦੁਬਾਰਾ ਆਉਣਾ ਚਾਹੁੰਦੇ ਇਹਨਾਂ ਨੂੰ ਤੋੜਨ ਵਾਸਤੇ ਜਾਂ ਕੱਢਣ ਵਾਸਤੇ।
ਅੱਛਾ।
ਹਾਂਜੀ।
ਲਗਭਗ ਤੁਹਾਡਾ ਕਿੰਨਾ ਕੁ ਨੁਕਸਾਨ ਹੈਗਾ ਫਿਲਹਾਲ?
ਦੇਖੋ, ਹਜੇ ਅੰਦਾਜ਼ਾ ਤਾਂ ਨਹੀਂ ਲਗਾਇਆ, ਪਰ ਮਤਲਬ ਨੁਕਸਾਨ ਤਾਂ ਹੈ ਹੀ, ਕਾਫੀ ਨੁਕਸਾਨ ਹੈ।
ਤੇ ਕੀ ਇਹਦੇ ਬਾਰੇ ਆਪਾਂ ਪੁਲਿਸ ਨੂੰ ਸੂਚਿਤ ਕੀਤਾ, ਉਹ ਆਏ ਸੀ?
ਹਾਂਜੀ, ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਐਸਪੀ ਸਾਹਿਬ, SSP ਸਾਹਿਬ ਨਾਲ ਵੀ ਗੱਲ ਹੋ ਗਈ ਹੈ ਅਤੇ ਉਹ ਕਹਿੰਦੇ ਜਲਦੀ ਚੋਰਾਂ ਨੂੰ ਫੜ ਲਿਆ ਜਾਏਗਾ।
ਤੇ ਜਿੱਦਾਂ ਸ਼ਹਿਰ 'ਚ ਤਕਰੀਬਨ ਚੋਰੀਆਂ ਬਹੁਤ ਵੱਧ ਰਹੀਆਂ ਆ, ਤੇ ਆਪਾਂ ਪ੍ਰਸ਼ਾਸਨ ਕੋਲੋਂ ਇਹਦੀ ਕੀ ਮੰਗ ਕਰਦੇ ਹਾਂ?
ਹਾਂਜੀ, ਇਹੀ ਪ੍ਰਸ਼ਾਸਨ ਕੋਲ ਮੰਗ ਕਰਦੇ ਕਿ ਥੋੜ੍ਹਾ ਚੱਪੇ ਚੱਪੇ 'ਤੇ ਨਜ਼ਰ ਰੱਖੀ ਜਾਵੇ ਅਤੇ ਇਹੋ ਜਿਹੇ ਜਿਹੜੇ ਚੋਰਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।